Yeah. Yes sir.
ਮੈਂ ਕਿਸੇ
Nijjar.
ਆਪਣੀ ਥਾਂ ਤੇ।
Bus stand ਆ ਗਏ ਸੀ ਬਾਈ ਤੇ ਸੁਨਾਮ ਪਹੁੰਚ ਗਏ ਸੀਗੇ ਹਨਾ। ਬਾਈ ਦੇ ਪਿੰਡ ਵਿੱਚ, ਪਿੰਡ ਤਾਂ ਨਹੀਂ ਚਲੋ ਗਏ, ਚੱਲ ਆਪਾਂ ਤਾਂ ਬਸ ਸ਼ੂਟ ਲਈ ਜਾ ਰਹੇ ਸੀ ਵੈਡਿੰਗ। ਹਾਂਜੀ, ਦੇਖੇ ਦੱਸਾਂਗੇ ਤੇ ਕਹਿੰਦੇ ਠੀਕ ਹੈ। ਲੁੱਟਣ ਵਾਲੇ ਵੀ ਆਪ ਰੋਈ ਜਾਂਦੇ ਨੇ, ਬਾਬਾ ਕਰੀ ਜਾਵੇ ਫੇਰ ਹੋਈ ਜਾਂਦੇ ਨੇ। ਸਾਨੂੰ ਲੁੱਟਣ ਵਾਲੇ ਵੀ ਆਪ ਰੋਈ ਜਾਂਦੇ ਨੇ, ਨੀ ਬਾਬਾ ਕਰੀ ਜਾ ਫੇਰ ਕੰਮ ਹੋਈ ਜਾਂਦੇ ਨੇ।
ਮੈਂ ਕਿਸੇ ਨੂੰ ਮਾੜਾ ਕਹਿੰਦਾ ਨਹੀਂ, ਸਭ ਆਪਣੀ ਥਾਂ ਤੇ ਅੱਛੇ ਨੇ। ਤੇਰੇ ਲਈ ਸੁਪਰ ਸਟਾਰ ਹੋਣੇ ਪਰ ਸਾਡੇ
ਮੈਨੂੰ ਦੱਸ ਤੂੰ ਪਕਾਉਣਾ ਕਿਹੜਾ ਵੈਰ ਆ, ਗਿਆਰਾਂ ਜਾਈਏ ਹੋ ਮੇਰਾ ਵੱਡਾ ਬਾਈ ਕਹਿਰਾ। ਬਾਰਾਂ ਬਿੱਲੋ ਬੋਰ ਦੀ ਹੱਥਾਂ ਦੇ ਵਿੱਚ ਲਹਿਰਾਂ ਤੇ ਤੇਰਾਂ ਤੇਰੇ ਵੱਡੀ ਦਾ ਆ।
ਆਪ ਰੋਈ ਜਾਂਦੇ ਨੇ, ਨੀ ਬਾਬਾ ਕਰੀ ਜਾਵੇ। ਹਾਂਜੀ, ਤਾਂ ਕੀ ਹਾਲ ਚਾਲ ਨੇ? ਆਇਓ ਸਾਰੇ ਵਧੀਆ ਹੋਵੋਗੇ। ਤੇ ਬਈ ਆਇਓ ਕਰਾ ਜੁੜੋ, ਆਪਾਂ ਇੱਕ ਸਰਪ੍ਰਾਈਜ਼ ਦੇਣਾ ਤੁਹਾਨੂੰ ਸਾਰਿਆਂ ਨੂੰ, ਆ ਕੇ ਜੁੜੋ ਪਹਿਲਾਂ ਸਾਰੇ। ਤੇ ਸਰਪ੍ਰਾਈਜ਼ ਦਾ ਕੀ ਦੇਣਾ, ਅਪਲੋਡ ਕਰੇ ਨਾ ਬਾਈ ਦਾ ਲਾ ਦਿੰਦੇ ਆ।
ਇਹ ਤੂੰ ਬਹਿ ਲੈ।
ਬਾਈ ਇਹਨੇ ਚਲੋ ਗਿਆ ਹੋਇਆ ਕੰਮ ਕਰ ਰਿਹਾ ਕੋਈ। ਤੇ ਆਓ ਕਰਾ ਸਾਰੇ ਇੱਕ ਵਾਰ। ਹੂੰ ਦੁਨੀਆ ਦਾ ਕੰਮ ਬਦਨਾਮ ਕਰੇ ਸੋਹਣੀਏ, ਜੱਟ ਜੋ ਵੀ ਕਰੇ ਸ਼ਰੇਆਮ ਕਰੇ ਸੋਹਣੀਏ, ਫੇ ਮੇਰੇ ਬੈੱਡ ਤੇ ਆਰਾਮ ਕਰੇ ਸੋਹਣੀਏ, ਪੈਸਾ ਡਿੱਗੂ ਬੈਂਕਾਂ 'ਚ ਅਲਾਮ ਕਰੂ ਸੋਹਣੀਏ, ਜੀ ਗਲਾਸ ਡੀਟੀ ਰੋਡ ਜਾਮ ਕਰੇ ਸੋਹਣੀਏ, ਸੜਕਾਂ ਤੇ ਘੁੰਮੇ ਸੁਬਹ ਸ਼ਾਮ ਕਰੇ ਸੋਹਣੀਏ, ਲੰਘਾਂ ਜਿੱਥੋਂ ਜਨਤਾ ਸਲਾਮ ਕਰੇ ਸੋਹਣੀਏ, ਟੀਜ਼ ਕਰੇ ਰੰਨਾਂ ਨਾ ਕਲਾਮ ਕਰੇ ਸੋਹਣੀਏ, ਹਾਰਡ ਵਰਕ ਲੱਕ ਤਾਂ ਹਰਾਮ ਕਰੇ ਸੋਹਣੀਏ। ਬਾਈ ਜੀ ਹੁਣ ਮੇਰੇ ਨਾਲ ਬੈਠੇ ਨੇ ਸਿਟਿੰਗ ਔਨ the ਵੇ। ਤੇ ਆਓ ਕਰਾ ਸਾਰੇ ਹਨਾ ਬਾਈ, ਪਤਾ ਨਹੀਂ ਅੱਜ ਟਾਈਮ ਨਾਲ ਨਹੀਂ ਆ ਰਹੇ, ਰਾਤ ਨੂੰ ਉਹਦੀ ਚੜ ਜਾਣਗੇ।
ਅੱਠ ਵਜੇ ਆਉਣਗੇ, ਅੱਠ ਵਜੇ ਆਪਾਂ ਲਾਈਵ ਹੋਵਾਂਗੇ।
ਚਲੋ ਕੋਈ ਨਹੀਂ, ਤਾਂ ਅਪਲੋਡ ਹੀ ਕਰਨਾ ਆਪਾਂ ਨੂੰ
ਕੱਟ ਕੱਟ ਦੇ ਕੱਟ ਦੇ।
ਚੂਸਣੀ ਕੰਮ ਤੇ ਸਾਡੇ ਆਉਣੇ ਸੁੱਚਿਆ, ਸਾਡੇ ਰਾਂਝੇ ਇੱਕ ਵਾਰੀ ਆਉਣੇ ਸੁੱਚੀ।
ਜੀ। ਤਾਂ ਕੀ ਹਾਲ ਚਾਲ ਨੇ? ਆਇਓ ਸਾਰੇ ਵਧੀਆ ਹੋਵੋਗੇ। ਤੇ ਅੱਜ ਅਸੀਂ ਆਈ ਬਾਈ ਜਸ਼ਨ ਨਾਲ ਆ, ਤੁਹਾਨੂੰ ਦੱਸਿਆ ਦੀ ਸਰਪ੍ਰਾਈਜ਼ ਕੀ ਆ। ਉਹ ਸਰਪ੍ਰਾਈਜ਼ ਅੱਜ ਚੱਲ ਰਿਹਾ, ਆਪਣਾ ਸ਼ੂਟ ਚੱਲ ਰਿਹਾ ਤੇ ਡੇਲੀ ਹੀ ਚੱਲਣਾ, ਤੇ ਜਦੋਂ ਵੀ ਤੁਹਾਨੂੰ ਟਾਈਮ ਲੱਗਿਆ, ਮਤਲਬ ਡੇਲੀ ਉੱਦਾਂ ਕਿ ਜਦੋਂ ਬਾਈ ਜਸ਼ਨ ਨਾਲ ਸਾਡੇ ਨਾਲ ਚੱਲ ਰਿਹਾ ਤਾਂ ਡੇਲੀ ਚੱਲਣਾ।
ਅੱਜ ਕਿਵੇਂ ਹੋ ਸਾਰੇ? ਬਾਈ ਦਾ ਗਾਣਾ ਆ ਰਿਹਾ, ਕਵਰ ਵੀਡੀਓ ਆ ਰਹੀ ਹੈ, ਸਾਰਿਆਂ ਨੇ ਸਪੋਰਟ ਕਰਨੀ ਹੈ, ਸ਼ੇਅਰ ਕਰਨਾ ਹੈ। ਆਪਾਂ ਸ਼ੂਟ ਚੱਲ ਰਿਹਾ ਹੈ, ਸ਼ੂਟ ਕਰ ਰਹੇ ਹਾਂਗੇ।
ਹਾਂ, ਹੁਣ ਪਹਿਲਾਂ ਅਸੀਂ ਸ਼ੂਟ ਕਰ ਲਿਆ ਤੇ ਫਸਟ ਪੈਰੇ ਦਾ ਵੀ ਹੋ ਗਿਆ, ਤੇ ਹੁਣ ਸੈਕਿੰਡ ਪੈਰਾ ਲੋਕੇਸ਼ਨ ਚੇਂਜ ਕਰ ਰਹੇ ਹਾਂ, ਤੇ ਤੋਂ ਬਾਅਦ ਅਸੀਂ ਦੇਖਦੇ ਹਾਂ ਕੱਲ੍ਹ ਨੂੰ ਪਲਾਨ ਹੋਰ ਕਰਨਾ ਕੁਛ ਵਗੈਰਾ ਵਗੈਰਾ, ਚੱਲਦੀ ਰਹਿਣੀ ਸ਼ੂਟ, ਕਿਉਂਕਿ ਹੁਣ ਤਾਂ ਬਾਈ ਨਾਲ ਆਪਣਾ ਆਪਾਂ ਕਹੀਏ ਜੀ ਇੱਕ ਤਰ੍ਹਾਂ ਦੇ ਸਾਈਨ ਹੋ ਗਏ। ਸਾਈਨ ਉਵੇਂ ਨਹੀਂ, ਮਤਲਬ ਕਿ ਆਪਣਾ ਤਾਂ ਪਿਆ- ਪੈਸੇ ਵਾਲਾ ਕੋਈ ਸੀਨ ਨਹੀਂ ਹੈ, ਬਸ ਯਾਰੀ ਦੋਸਤੀ ਆ ਬਸ। ਉਹ ਫਿਰ ਪੂਰ ਨਿਭਦੀ ਹੈ ਜਦੋਂ ਫਿਰ ਅੱਗੇ ਤੱਕ ਅੱਗੇ ਸਿਸਟਮ ਬਣੀ ਜਾਂਦਾ, ਲੋੜ ਨਹੀਂ ਪੈਂਦੀ। ਹਾਂ ਵੀ ਮੈਟਰ ਨਹੀਂ ਕਰਦਾ ਜੀ ਪੈਸਾ, ਬੰਦੇ ਕੋਲ ਕਿੰਨਾ ਪੈਸਾ, ਕੀ ਗੱਲਬਾਤ ਆ। ਮੈਟਰ ਇਹ ਕਰਦਾ ਬੰਦੇ ਦੀ ਸੋਚ ਕੀ ਆ, ਬੰਦੇ ਦਾ ਡਿਵੈਲਪਮੈਂਟ ਸਿਸਟਮ ਕੀ ਆ, ਵੀ ਬੰਦਾ ਕਿਵੇਂ ਚੀਜ਼ਾਂ ਕ੍ਰੀਏਟ ਕਰ ਰਿਹਾ। ਤੇ ਇਦਾਂ ਹੀ ਬਸ ਚੱਲਦੇ ਰਹਿਣਾ ਆਪਾਂ ਨੇ। ਤੇ ਹਾਂ, ਬਾਕੀ ਇੱਕ ਗੱਲ ਆ ਬਈ, ਜੋ ਵੀ ਸਾਡੇ ਨਾਲ ਜੁੜਨਾ ਚਾਹੁੰਦਾ ਤਾਂ ਸਾਨੂੰ ਜਰੂਰ ਪਲੀਜ਼ ਫੋਲੋ ਕਰਕੇ ਆਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਆਓ। ਤੇ ਬਾਕੀ ਮਿਲਦੇ ਤੁਹਾਨੂੰ ਅਗਲੇ ਕ੍ਰੀਏਟੀਵਿਟੀ 'ਚ, ਜੋ ਵੀ ਯੂਜ਼ ਕਰ ਰਹੇ ਸੀ ਥੋੜੀ ਬਹੁਤੀ ਬਿਹਾਈਂਡ ਦਾ ਸੀਨ ਬਣਾ ਰਹੇ ਹਾਂ। ਓਕੇ, ਠੀਕ ਹੈ। ਬਾਈ ਜਸ਼ਨ ਨਾਲ ਆ, ਤੁਹਾਨੂੰ ਦੱਸਿਆ ਦੀ ਸਰਪ੍ਰਾਈਜ਼ ਕੀ ਆ, ਉਹ ਸਰਪ੍ਰਾਈਜ਼ ਦਾ ਚੱਲ ਰਿਹਾ, ਆਪਣਾ ਸ਼ੂਟ ਚੱਲ ਰਿਹਾ ਤੇ ਡੇਲੀ ਹੀ ਚੱਲਣਾ। ਤੇ ਜਦੋਂ ਵੀ ਤੁਹਾਨੂੰ ਟਾਈਮ ਲੱਗਿਆ, ਮਤਲਬ ਡੇਲੀ ਉੱਦਾਂ ਕਿ ਜਦੋਂ ਬਾਈ ਜਸ਼ਨ ਨਾਲ ਸਾਡੇ ਨਾਲ ਚੱਲ ਰਿਹਾ ਤਾਂ ਡੇਲੀ ਚੱਲਣਾ।
ਅੱਜ ਕਿਵੇਂ ਸਾਰੇ ਬਾਈ ਦਾ ਗਾਣਾ ਆ ਰਿਹਾ, ਕਵਰ ਵੀਡੀਓ ਆ ਰਹੀ ਹੈ, ਸਾਰਿਆਂ ਨੇ ਸਪੋਰਟ ਕਰਨੀ ਹੈ, ਸ਼ੇਅਰ ਕਰਨਾ ਹੈ। ਆਪਾਂ ਸ਼ੂਟ ਚੱਲ ਰਿਹਾ ਹੈ, ਸ਼ੂਟ ਕਰ ਰਹੇ ਹਾਂਗੇ।
ਹਾਂ, ਹੁਣ ਪਹਿਲਾਂ ਅਸੀਂ ਸ਼ੂਟ ਕਰ ਲਿਆ ਤੇ ਫਸਟ ਪੈਰੇ ਦਾ ਵੀ ਹੋ ਗਿਆ ਤੇ ਹੁਣ ਸੈਕਿੰਡ ਪੈਰਾ ਲੋਕੇਸ਼ਨ ਚੇਂਜ ਕਰ ਰਹੇ ਹਾਂ। ਤੇ ਤੋਂ ਬਾਅਦ ਅਸੀਂ ਦੇਖਦੇ ਹਾਂ ਕੱਲ੍ਹ ਨੂੰ ਪਲਾਨ ਹੋਰ ਕਰਨਾ ਕੁਝ ਵਗੈਰਾ ਵਗੈਰਾ, ਚੱਲਦੀ ਰਹਿਣੀ ਸ਼ੂਟ, ਕਿਉਂਕਿ ਹੁਣ ਤਾਂ ਬਾਈ ਨਾਲ ਆਪਣਾ ਆਪਾਂ ਕਹੀਏ ਜੀ ਇੱਕ ਤਰ੍ਹਾਂ ਦੇ ਸਾਈਨ ਹੋ ਗਏ। ਸਾਈਨ ਉਵੇਂ ਨਹੀਂ, ਮਤਲਬ ਕਿ ਆਪਣਾ ਤਾਂ ਵਾਸ ਰੰਡ ਹਿੱਟ ਯਾ ਯਾ। ਹੋ ਉਮਰ ਦੇ ਹਿਸਾਬ ਨਾਲ ਦੂਣਾ ਰੁਤਬਾ, ਥੋੜਾ ਨੀ ਉਹ ਬਾਲਾ ਇਖਲਾਕੀ ਚੱਲਦਾ। ਅੱਖਾਂ 'ਚ ਤੱਤੀ ਕੋਈ ਸ਼ੈ ਬੋਲਦੀ, ਐਵੇਂ ਨੀ ਕੋਈ ਦੁਨੀਆ ਤੋਂ ਆਕੀ ਚੱਲਦਾ। ਉਹ ਪਿਛਲੇ ਕੋਈ ਕਰਮ ਦਾ ਧਣੀ ਲੱਗਦਾ, ਜਾਂ ਫੇ ਮਿਹਰਬਾਨ ਖਵਾਜਾ ਮਿੱਠੀਏ। ਉਹ ਚੋਬਰ ਦੇ ਚਿਹਰੇ ਉੱਤੇ ਨੂਰ ਦੱਸਦਾ ਨੀ ਇਹਦਾ, ਉੱਠੂਗਾ ਜਵਾਨੀ 'ਚ ਜਨਾਜ਼ਾ ਮਿੱਠੀਏ। ਉਹ ਚੋਬਰ ਦੇ ਚਿਹਰੇ ਉੱਤੇ ਨੂਰ ਦੱਸਦਾ ਨੀ ਇਹਦਾ, ਉੱਠੂਗਾ ਜਵਾਨੀ 'ਚ ਜਨਾਜ਼ਾ ਮਿੱਠੀਏ। ਯਾ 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 ਯਾ। ਉਮਰ ਦੇ ਹਿਸਾਬ ਨਾਲ ਵੀ ਆ। ਅੱਗੇ ਸੁਣ ਫਿਰ। ਬੇਪੱਕ ਬੋਡੀ ਲੈਂਗੁਏਜ ਮਿੱਠੀ ਐ, ਗੀਤਾਂ ਵਿੱਚ ਹਰ ਖੀਜਾ ਟੱਚ ਬੋਲਦਾ, ਐਵੇਂ ਨੀ ਉਹ ਦੁਨੀਆ ਖਿਲਾਫ ਹੋਈ ਨੀ। ਲੋੜ ਤੋਂ ਜਿਹਾ ਦੇ ਮੁੰਡਾ ਸੱਚ ਬੋਲਦਾ, ਲੋੜ ਤੋਂ ਜਿਹਾ ਦੇ ਮੁੰਡਾ ਸੱਚ ਬੋਲਦਾ। ਯਾ ਯਾ ਯਾ। ਹੂੰ ਹੂੰ ਹੂੰ।